ਝੂਠ ਦੇ ਜਿਹੜੇ ਪਹਿਰੇਦਾਰ ਨੇ, ਉਹ ਗੱਪਾਂ ਵੱਢਣਗੇ ਤੇ ਦੱਸਣਗੇ ਕਿ ਸਾਡਾ ਪਰਿਵਾਰ ਮਹਾਨ ਕਿਉਂ ਹੈ। ਇਹ ਸਟੇਜ ਉਹ ਹੈ ਜਿਹੜੀ ਦੱਸੇਗੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਪਰਿਵਾਰ ਮਹਾਨ ਕਿਉਂ ਹੈ। ਅਕਾਲੀ ਦਲ ਦਾ ਲੀਡਰ ਨਿਕਲਦਾ ਹੁੰਦਾ ਸੀਗਾ ਤੇ ਉਹਦੇ ਨਾਮ ਨਾਲ ਲੱਗਦਾ ਸੀ ਜਥੇਦਾਰ। ਇਹਨਾਂ ਦੇ ਕਿਸੇ ਲੀਡਰ ਨੂੰ ਫਰੋਲ ਕੇ ਵੇਖ ਲਓ, ਇਹਨਾਂ ਦੇ ਨਾਂ ਨਾਲ ਜਥੇਦਾਰ ਲੱਗ ਹੀ ਨਹੀਂ ਸਕਦਾ। ਬਲਕਿ ਸਾਡਾ ਮੁੱਦਾ ਜਿਹੜਾ ਏ, ਉਹ ਮਹਾਰਾਜਾ ਰਣਜੀਤ ਸਿੰਘ ਦੀ ਰਾਜਨੀਤੀ ਵਰਗਾ ਹੋਣਾ ਚਾਹੀਦਾ। ਦਾਸ ਨੇ ਜਿਹੜੀ ਕਰਨੀ ਹੈ ਕਿ ਆਪਾਂ ਕੌਮ ਦੇ ਸੋਸ਼ੀਓ ਪੋਲੀਟੀਕਲ ਤੇ ਰਿਲੀਜੀਅਸ ਜੋ ਸਾਡੇ ਖੇਤਰ ਨੇ, ਜੋ ਸਾਡੇ ਗਰਾਊਂਡਸ ਨੇ, ਉਧਰ ਦੀ ਕਲੈਕਟਿਵ ਕੌਨਸ਼ੀਅਸਨੈਸ ਨੂੰ ਇੱਕ ਕਰਕੇ ਤੇ ਏਕੇ ਦੇ ਪਲੇਟਫਾਰਮ ਨੂੰ ਸਿਰਜੀਏ। ਭਾਵੇਂ ਦੋਖੀਆਂ ਨੂੰ ਪਾਸੇ ਕਰਕੇ ਸਾਡੇ 'ਚ ਦਸ ਪਰਸੈਂਟ ਪੰਥ ਪ੍ਰਸਤੀ ਰਹਿ ਜਾਣ, ਪੰਜਾਹ ਰਹਿ ਜਾਣ, ਪਰ ਹੋਣ ਗੁਰੂ ਪੰਥ ਤੇ ਗੁਰੂ ਗ੍ਰੰਥ ਨੂੰ ਵਫਾਦਾਰ। ਫੇਰ ਸ਼੍ਰੋਮਣੀ ਅਕਾਲੀ ਦਲ ਸਰਦਾਰ ਸਰਮੁਖ ਸਿੰਘ ਝਬਾਲ ਵਰਗਾ, ਜਥੇਦਾਰ ਮੋਹਨ ਸਿੰਘ ਤੁੜ ਵਰਗਾ ਤੇ ਜਥੇਦਾਰ ਗੁਰਚਰਨ ਸਿੰਘ ਟੌਹੜੇ ਵਰਗਾ ਅਕਾਲੀ ਦਲ ਫੇਰ ਪੈਦਾ ਹੋਣਾ ਜੇ। ਇਹ ਗੱਲ ਯਾਦ ਰੱਖ ਲੈਣੀ ਕਿ ਆਪਾਂ ਜੇ ਅਗਾਂਹ ਵਧੂ ਸੋਚ ਨੌਜਵਾਨਾਂ ਨੂੰ ਆਪਾਂ ਨਾਲ ਲੈ ਕੇ ਚੱਲਣਾ ਚਾਹੁੰਦੇ ਆ, ਤੇ ਫਿਰ ਆਪਾਂ ਨੂੰ ਜਿਹੜਾ ਆਪਣਾ ਪਲੇਟਫਾਰਮ ਫਿਰ ਤੋਂ ਅਕਾਲੀ ਸਪਿਰਿਟ ਦੇ ਨਾਲ ਜਿਹੜਾ ਏ ਉਹ ਸਿਰਜਣਾ ਪਏਗਾ, ਕਾਰਪੋਰੇਟ ਜਿਹੜੀ ਹੈ ਸਪਿਰਿਟ ਨਾਲ ਨਹੀਂ। ਅੱਜ ਉਧਰ ਦੁੱਖ ਨਿਵਾਰਨ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਝੂਠ ਦੀ ਦੁਕਾਨ ਲੱਗਣ ਲੱਗੀ ਹੈ। ਝੂਠ ਦੇ ਜਿਹੜੇ ਪਹਿਰੇਦਾਰ ਨੇ, ਉਹ ਗੱਪਾਂ ਵੱਢਣਗੇ ਤੇ ਦੱਸਣਗੇ ਕਿ ਸਾਡਾ ਪਰਿਵਾਰ ਮਹਾਨ ਕਿਉਂ ਹੈ। ਇਹ ਸਟੇਜ ਉਹ ਹੈ ਜਿਹੜੀ ਦੱਸੇਗੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਪਰਿਵਾਰ ਮਹਾਨ ਕਿਉਂ ਹੈ। ਸੋ ਆਪਾਂ ਅੱਜ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੋਂ ਪਹਿਰਾ ਲੈ ਕੇ, ਉਹਨਾਂ ਤੋਂ ਆਗਿਆ ਲੈ ਕੇ, ਲੀਡਰਸ਼ਿਪ ਤਾਂ ਖਾਲਸਾ ਜੀ, ਮੈਂ ਸਭ ਤੁਹਾਨੂੰ ਸੱਚੀ ਗੱਲ ਬੇਨਤੀ ਕਰਾਂ, ਉਹ ਚਾਹੀਦੀ ਸੀ ਅੱਜ ਦੀ ਜਿਹੜੀ ਜਿਵੇਂ ਨਕਾਰੀ ਹੋਈ ਲੀਡਰਸ਼ਿਪ ਹੈ, ਨਾ ਉਤੋਂ ਦੀ ਗਾਤਰੇ ਨੇ, ਨਾ ਦਸਤਾਰੇ ਨੇ, ਨਾ ਦਾੜ੍ਹੇ ਨੇ, ਨਾ ਜਜ਼ਬਾ ਏ, ਪਤਾ ਨਹੀਂ ਚੱਲਦਾ। ਅਕਾਲੀ ਦਲ ਦਾ ਲੀਡਰ ਨਿਕਲਦਾ ਹੁੰਦਾ ਸੀਗਾ ਤੇ ਉਹਦੇ ਨਾਮ ਨਾਲ ਲੱਗਦਾ ਸੀ ਜਥੇਦਾਰ। ਇਹਨਾਂ ਦੇ ਕਿਸੇ ਲੀਡਰ ਨੂੰ ਫਰੋਲ ਕੇ ਵੇਖ ਲਓ, ਇਹਨਾਂ ਦੇ ਨਾਂ ਨਾਲ ਜਥੇਦਾਰ ਲੱਗ ਹੀ ਨਹੀਂ ਸਕਦਾ, ਕਿਉਂਕਿ ਪੰਥ ਤੋਂ ਵੀ ਪਾਸੇ, ਗੁਰੂ ਗ੍ਰੰਥ ਤੋਂ ਵੀ ਪਾਸੇ। ਸੋ ਅਖੀਰ ਦੇ ਵਿੱਚ ਦਾਸ ਇਹ ਬੇਨਤੀ ਕਰਨਾ ਚਾਹੁੰਦਾ ਏ ਕਿ ਸਾਡੇ ਮੁੱਦੇ ਪਰਿਵਾਰਵਾਦ ਨਹੀਂ ਹੋਣਾ ਚਾਹੀਦਾ, ਸਾਡਾ ਮੁੱਦਾ ਜਾਤ ਨੂੰ ਲੈ ਕੇ ਨਹੀਂ ਹੋਣਾ ਚਾਹੀਦਾ, ਧਰਮ ਨੂੰ ਲੈ ਕੇ ਕਿ ਧਰਮਾਂ 'ਚ ਵੰਡ ਕਿਵੇਂ ਪਾਈ ਜਾਵੇ ਉਸ ਨੂੰ ਲੈ ਕੇ ਨਹੀਂ ਹੋਣਾ ਚਾਹੀਦਾ, ਗੋਤ ਨੂੰ ਲੈ ਕੇ ਨਹੀਂ ਹੋਣਾ ਚਾਹੀਦਾ, ਬਲਕਿ ਸਾਡਾ ਮੁੱਦਾ ਜਿਹੜਾ ਏ ਉਹ ਮਹਾਰਾਜਾ ਰਣਜੀਤ ਸਿੰਘ ਦੀ ਰਾਜਨੀਤੀ ਵਰਗਾ ਹੋਣਾ ਚਾਹੀਦਾ। ਸਭ ਸੁਖਾਲੀ ਵੁੱਠੀਆਂ ਇਹੋ ਹੋਆ ਹਲੇਮੀ ਰਾਜ ਜਿਓ। ਸਾਡਾ ਮੁੱਦਾ ਹੋਣਾ ਚਾਹੀਦਾ ਏ ਕਿ ਸਾਡਾ ਐਜੂਕੇਸ਼ਨ ਦਾ ਪੱਧਰ ਅੱਜ ਸੋਲ੍ਹਵੇਂ ਨੰਬਰ ਤੇ ਪਿਆ ਏ, ਉਹਦਾ ਕਾਰਨ ਕੀ ਹੈ? ਸਾਡੀ ਇਕਨੋਮੀ ਅੱਜ ਸੋਲ੍ਹਵੇਂ ਤੋਂ ਅਠਾਰ੍ਹਵੇਂ ਨੰਬਰ ਤੇ ਪਈ ਹੈ, ਉਹਦਾ ਕਾਰਨ ਕੀ ਹੈ? ਕਿਸਾਨਾਂ ਨੂੰ ਐਮਐਸਪੀ ਨਹੀਂ ਮਿਲ ਰਹੀ, ਉਹਦਾ ਮੁੱਦਾ ਕੀ ਹੈ? ਸਾਨੂੰ ਉਹ ਲੀਡਰਸ਼ਿਪ ਚਾਹੀਦੀ ਜਿਹੜੀ ਬੰਦੀ ਸਿੰਘਾਂ ਦੀ ਗੱਲ ਕਰੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਮਾਨ ਮਰਿਆਦਾ ਨੂੰ ਬਹਾਲ ਕਰਨ ਦੀ ਜਿਹੜੀ ਹੈ ਉਹ ਗੱਲ ਕਰੇ, ਜਿਹੜੇ ਪੰਥ ਨੂੰ ਪ੍ਰਣਈ ਤੇ ਪੰਥਕ ਜਜ਼ਬਾਤਾਂ ਤੇ ਪੰਜਾਬ ਦੇ ਹਿੱਤਾਂ ਦੀ ਜਿਹੜੀ ਹੈ ਪੂਰਨ ਤੌਰ ਤੇ ਹਮਾਇਤ ਜਿਹੜੀ ਹੈ ਕਰ ਸਕਦੀ ਹੋਵੇ, ਨੁਮਾਇੰਦਗੀ ਕਰ ਸਕਦੀ ਹੋਵੇ। ਤਾਂ ਇਸ ਕਰਕੇ ਦਾਸ ਨੇ ਇਹ ਗੱਲਾਂ ਕੀਤੀਆਂ।